ਨੌਜਵਾਨ ਸੇਵਾਵਾਂ ਬੋਰਡ ਅਤੇ ਆਮ ਆਦਮੀ ਪਾਰਟੀ ਯੂਥ ਵਿੰਗ rajpura ਵੱਲੋਂ ਸ਼ਹੀਦ ਆਜਮ ਭਗਤ ਸਿੰਘ ਜੀ ਦੇ ਜਨਮ ਦਿਵਸ ਨੂੰ ਸਮਰਪਿਤ ਇੱਕ ਖੂਨਦਾਨ ਕੈਂਪ ਲਗਾਇਆ ਗਿਆ। ਇਹ ਕੈਂਪ ਵਿਧਾਇਕ ਮੈਡਮ ਨੀਨਾ ਮਿੱਤਲ ਅਤੇ ਯੂਥ ਕਲੱਬ ਪ੍ਰਧਾਨ ਰਾਜੇਸ਼ ਬਾਵਾ ਦੀ ਅਗਵਾਈ ਹੇਠ ਯੂਥ ਕਲੱਬ ਦੀ ਟੀਮ ਹਲਕਾ rajpura ਵੱਲੋਂ ਏਪੀ ਜੈਨ ਸਰਕਾਰੀ ਹਸਪਤਾਲ rajpura ਵਿੱਚ ਆਯੋਜਨ ਕੀਤਾ ਗਿਆ। ਇਸ ਮੌਕੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜੀ ਦੇ ਪੁੱਤਰ ਲਵਿਸ਼ ਮਿੱਤਲ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਦੇ ਨਾਲ ਹਲਕਾ rajpura ਸੰਗਠਨ ਇੰਚਾਰਜ ਰਿਤੇਸ਼ ਬੰਸਲ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ। ਇਸ ਮੌਕੇ ਯੂਥ ਪ੍ਰਧਾਨ ਰਜੇਸ਼ ਬਾਵਾ ਨੇ ਉਹਨਾਂ ਦਾ ਸਵਾਗਤ ਕਰਦਿਆਂ ਕਿਹਾ ਕਿ ਖੂਨਦਾਨ ਇੱਕ ਮਹਾਂਦਾਨ ਹੈ, ਜੋ ਕਿਸੇ ਦੀ ਵੀ ਵਿਅਕਤੀ ਦੀ ਜ਼ਿੰਦਗੀ ਬਚਾ ਸਕਦਾ ਹੈ। ਸਾਨੂੰ ਹਰ ਇੱਕ ਨੂੰ ਸਮੇਂ-ਸਮੇਂ ਤੇ ਖੂਨਦਾਨ ਕਰਨਾ ਚਾਹੀਦਾ ਹੈ। rajpura ਤੋਂ ਤਰੁਣ ਸ਼ਰਮਾ ਦੀ ਖਾਸ ਰਿਪੋਰਟ।
ਹਾਂਜੀ ਸਰ, ਅੱਜ ਤੁਸੀਂ ਬਲੱਡ ਕੈਂਪ ਵਿੱਚ ਆਏ ਹੋ, ਕਿਆ ਕਹਿਣਾ ਚਾਹੋਗੇ? ਅਤੇ ਪਿਛਲੇ ਸਮੇਂ ਜਿਹੜੀ ਤੁਹਾਨੂੰ ਵੱਡੀ ਇੱਕ ਜਿਹੜੀ ਸੰਗਠਨ ਦੀ ਜ਼ਿੰਮੇਵਾਰੀ ਵੀ ਮਿਲੀ ਹੈ, ਉਸ ਨੂੰ ਲੈ ਕੇ ਵੀ ਤੁਸੀਂ ਕਿਆ ਚਾਹੋਗੇ?
ਅੱਜ ਅਸੀਂ ਸਿਵਲ ਹਸਪਤਾਲ rajpura ਦੇ ਵਿੱਚ ਆਏ ਹਾਂ। ਇੱਥੇ ਸਾਡੇ ਹਲਕਾ ਯੂਥ ਪ੍ਰਧਾਨ ਰਾਜੇਸ਼ ਬੋਵਾ ਜੀ ਵੱਲੋਂ ਯੂਥ ਇੱਕ ਬਲੱਡ ਡੋਨੇਸ਼ਨ ਕੈਂਪ ਦਾ ਆਰਗੇਨਾਈਜ਼ ਕੀਤਾ ਗਿਆ ਹੈ ਔਰ ਦੇਖ ਕੇ ਬਹੁਤ ਵਧੀਆ ਲੱਗਿਆ ਕਿ ਜਿਹੜਾ ਸਾਡੇ ਹਲਕੇ ਦਾ ਯੂਥ ਹੈ, ਉਹ ਹੋਰ ਬਲੱਡ ਡੋਨੇਸ਼ਨ ਦੇ ਵਿੱਚ ਕਾਫੀ ਅੱਗੇ ਆ ਰਿਹਾ ਹੈ। ਇੱਥੇ ਕਾਫੀ ਯੂਨਿਟਸ ਬਲੱਡ ਡੋਨੇਸ਼ਨ ਦੇ ਕੀਤੇ ਜਾ ਰਹੇ ਹੈਗੇ। ਨਾਲ ਸਾਡੇ ਆਪਣੇ ਹਲਕਾ ਵਿਧਾਇਕ ਐਮਐਲਏ ਨੀਨਾ ਮਿੱਤਲ ਜੀ ਦੇ ਬੇਟੇ ਵੀ ਇੱਥੇ ਪਹੁੰਚੇ ਹੋਏ ਹੈਗੇ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਔਰ ਜੋ ਮੈਨੂੰ ਹਲਕਾ ਸੰਗਠਨ ਇੰਚਾਰਜ ਬਣਨ ਦੇ ਉੱਤੇ ਪਾਰਟੀ ਨੇ ਮਾਣ ਬਖਸ਼ਿਆ, ਉਸ ਵਾਸਤੇ ਮੈਂ ਪਾਰਟੀ ਹਾਈ ਕਮਾਂਡ ਦਾ ਔਰ ਸਾਡੇ ਹਲਕੇ ਦੇ ਵਿਧਾਇਕ ਨੀਨਾ ਮਿੱਤਲ ਜੀ ਦਾ ਧੰਨਵਾਦ ਕਰਦਾ ਔਰ ਪੂਰੀ ਕੋਸ਼ਿਸ਼ ਹੋਏਗੀ ਕਿ 24 ਘੰਟੇ ਅਸੀਂ ਆਪਦੀ ਪਾਰਟੀ ਨੂੰ ਹੀ ਦਈਏ, ਪਾਰਟੀ ਦੇ ਸੰਗਠਨ ਨੂੰ ਮਜ਼ਬੂਤ ਕਰਨ ਵਾਸਤੇ ਪੂਰੀ ਜਿੰਦ ਜਾਨ ਲਗਾਵਾਂਗੇ।
ਪਿਛਲੇ ਸਮੇਂ ਤੋਂ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਰਜੇਸ਼ ਬਾਵਾ ਜੀ ਵੱਲੋਂ ਪੂਰੇ ਜੀ ਜਾਨ ਨਾਲ ਮਤਲਬ ਯੂਥ ਲਈ ਕੰਮ ਕਰਿਆ ਜਾ ਰਿਹਾ, ਤੇ ਕਿਆ ਕਹਿਣਾ ਚਾਹੋਗੇ ਉਹਨਾਂ ਲਈ ਦੋ ਸ਼ਬਦ?
ਨਹੀਂ, ਸਾਡੇ ਜੋ ਯੂਥ ਪ੍ਰਧਾਨ ਹੈ ਰਜੇਸ਼ ਬਾਵਾ ਜੀ, ਬਹੁਤ ਵਧੀਆ ਇੱਕ ਲੀਡਰ ਉੱਭਰ ਕੇ ਆ ਰਿਹਾ ਯੂਥ ਵਾਸਤੇ ਔਰ ਇਹਨਾਂ ਦਾ ਜੋ ਯੂਥ ਨੂੰ ਮੈਸੇਜ ਜਾ ਰਿਹਾ, ਜਿਵੇਂ ਅੱਜ ਬਲੱਡ ਡੋਨੇਸ਼ਨ ਕੈਂਪ ਇਹਨਾਂ ਨੇ ਆਰਗੇਨਾਈਜ਼ ਕੀਤਾ, ਤਾਂ ਹਰੇਕ ਯੂਥ ਇਹਨਾਂ ਦੇ ਟੱਚ ਦੇ ਵਿੱਚ ਹੈ ਔਰ ਇੱਥੇ ਕੈਂਪ ਦੇ ਵਿੱਚ ਪਹੁੰਚ ਰਿਹਾ ਵੀ ਮੈਂ ਵੀ ਇੱਥੇ ਬਲੱਡ ਡੋਨੇਟ ਕਰਾਂ।
ਹਾਂਜੀ ਪ੍ਰਧਾਨ ਜੀ, ਜਿਹੜਾ ਅੱਜ ਯੂਥ ਕਲੱਬ ਵੱਲੋਂ ਜਿਹੜਾ ਬਲੱਡ ਕੈਂਪ ਲਾਇਆ ਗਿਆ, ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਅਸੀਂ ਆਪਣੀ ਆਮ ਆਦਮੀ ਪਾਰਟੀ ਅਤੇ ਯੂਥ ਕਲੱਬ ਵੱਲੋਂ ਸਾਡੇ ਐਮਐਲਏ ਮੈਡਮ ਨੀਨਾ ਮਿੱਤਲ ਦੀ ਅਗਵਾਈ ਦੇ ਵਿੱਚ ਸਰਕਾਰੀ ਹੋਸਪਿਟਲ ਦੇ ਵਿੱਚ ਸ਼ਹੀਦ ਭਗਤ ਸਿੰਘ ਆਜ਼ਮ ਦੀ ਬਰਥਡੇ 'ਤੇ ਅਸੀਂ ਇਹ ਬਲੱਡ ਕੈਂਪ ਲਾਇਆ, ਜੋ ਕਿ ਅਸੀਂ ਯੂਥ ਨੂੰ ਦੱਸਣਾ ਚਾਹੁੰਦੇ ਹਾਂ ਕਿ ਉਹਨਾਂ ਦੇ ਚੱਲੇ ਪਏ ਕਦਮਾਂ 'ਤੇ ਸਾਡਾ ਯੂਥ ਵੀ ਅੱਜ ਸਟੈਂਡ ਹੋਵੇ ਅਤੇ ਅਸੀਂ ਜਿਹੜਾ ਇਹ ਖੂਨਦਾਨ ਕੈਂਪ ਲਾ ਰਹੇ ਹਾਂ, ਉਹਨਾਂ ਦੀ ਯਾਦ ਦੇ ਵਿੱਚ ਲਾ ਰਹੇ ਹਾਂ ਅਤੇ ਬਹੁਤ ਵੱਡਾ, ਜਿੱਥੇ ਤੱਕ ਹੈ ਬਹੁਤ ਵੱਡਾ ਇਹ ਕੈਂਪ ਦੇ ਵਿੱਚ ਜਿੰਨੇ ਵੀ ਡੋਨੇਟ ਕਰਨ ਆ ਰਹੇ ਆ ਸਾਡੇ ਯੂਥ ਵਾਲੇ, ਬੜੇ ਵਧੀਆ ਸਾਨੂੰ ਰਿਸਪੋਂਸ ਮਿਲ ਰਿਹਾ।
ਯੂਥ ਨੂੰ ਕਿਆ ਮੈਸੇਜ ਦੇਣਾ ਚਾਹੋਗੇ ਤੁਸੀਂ?
ਯੂਥ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਨਸ਼ਿਆਂ ਨੂੰ ਛੱਡ ਕੇ ਵਧੀਆ ਕੰਮ ਕੀਤੇ ਜਾਣ, ਵੀ ਅਸੀਂ ਲੋਕ ਭਲਾਈ ਦੇ ਕੰਮ, ਜਿਵੇਂ ਸਾਡੇ ਯੂਥ ਦੇ ਦਵਿੰਦਰ ਗੋਲਡੀ ਜੀ ਯੂਥ ਦੇ ਸਾਡੇ ਚੇਅਰਮੈਨ ਹਨ, ਸਾਨੂੰ ਵੀ ਉਹਨਾਂ ਨੇ ਯੂਥ ਨੂੰ ਦੇ ਵਿੱਚ ਕੰਮ ਕਰਨ ਤੋਂ ਇਲਾਵਾ ਜੋ ਲੋਕ ਸੇਵਾਵਾਂ ਹੈ, ਉਹ ਵੀ ਅਸੀਂ ਕਰ ਰਹੇ ਹਾਂ।
ਲਵਿਸ਼ ਮਿੱਤਲ ਜੀ ਪਹੁੰਚੇ ਅੱਜ, ਕਿਆ ਕਹਿਣਾ ਚਾਹੋਗੇ?
ਅੱਜ ਸਾਡੇ ਸਪੈਸ਼ਲ ਤੌਰ 'ਤੇ MLA Sahib ji ਦੇ ਸੁਪੁੱਤਰ ਲਵਿਸ਼ ਮਿੱਤਲ ਜੀ ਪਹੁੰਚੇ ਹਨ, ਜੋ ਸਾਨੂੰ ਬੜਾ ਹੌਂਸਲਾ ਮਿਲਿਆ ਕਿ ਸਾਡੇ ਉਹਨਾਂ ਦੇ ਆਉਣ ਨਾਲ ਸਾਨੂੰ, ਸਾਡੀ ਯੂਥ ਨੂੰ ਵੀ ਬੜਾ ਹੌਂਸਲਾ ਮਿਲ ਰਿਹਾ ਕਿ ਇਹਨਾਂ ਨੇ ਵੀ ਆ ਕੇ ਸਾਨੂੰ ਹੌਂਸਲਾ ਦਿੱਤਾ ਵੀ ਮੈਂ ਤੁਹਾਡੇ ਨਾਲ ਦਿਨ ਰਾਤ ਖੜ੍ਹਾ।
ਹਾਂਜੀ ਰਵੀ ਜੀ, ਅੱਜ ਤੁਸੀਂ ਬਲੱਡ ਕੈਂਪ 'ਚ ਪਹੁੰਚੇ ਹੋ, ਕਿਆ ਕਹਿਣਾ ਚਾਹੋਗੇ ਤੁਸੀਂ?
ਅੱਜ ਆਮ ਆਦਮੀ ਪਾਰਟੀ ਯੂਥ ਵਿੰਗ ਵੱਲੋਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਨਮ ਦਿਹਾੜੇ 'ਤੇ ਅੱਜ ਸਰਕਾਰੀ ਹਸਪੀਟਲ rajpura ਵਿੱਚ ਇੱਕ ਖੂਨਦਾਨ ਕੈਂਪ ਲਾਇਆ ਗਿਆ ਹੈ। ਇੱਕ ਬਹੁਤ ਹੀ ਅੱਛੀ ਸੋਚ ਨਾਲ ਇਹ ਲੋਕ ਚੱਲ ਰਹੇ ਅੱਗੇ, ਜਿਵੇਂ ਕਿ ਸ਼ਹੀਦ ਆਜ਼ਮ ਭਗਤ ਸਿੰਘ ਜੀ ਨੇ ਆਪਣੀ ਜਾਨ ਦੇ ਕੇ ਦੇਸ਼ ਲਈ ਕੁਰਬਾਨੀ ਦਿੱਤੀ ਹੈ, ਉਵੇਂ ਅਸੀਂ ਬਸ ਆਪਦਾ ਥੋੜ੍ਹਾ ਥੋੜ੍ਹਾ ਖੂਨ ਦੇ ਕੇ ਪੰਜਾਬ ਦਾ ਯੂਥ ਕਿਸੇ ਹੋਰ ਲਈ ਕੰਮ ਆ ਸਕੀਏ, ਉਹ ਬਹੁਤ ਸਾਡੇ ਸੁਭਾਗੇ ਦੀ ਗੱਲ ਹੈ। ਅਤੇ ਇਹਨਾਂ ਨੂੰ ਸਭ ਨੂੰ ਬੈਸਟ ਵਿਸ਼ਿਜ਼ ਹੈ ਸਾਡੇ ਵੱਲੋਂ ਕਿ ਇਹ ਅੱਗੇ ਜਿਵੇਂ ਯੂਥ ਨੂੰ ਇੱਕ ਗਾਈਡ ਕਰ ਰਹੇ, ਅੱਗੇ ਜਾ ਕੇ ਨਸ਼ਿਆਂ ਤੋਂ ਦੂਰ ਰੱਖ ਰਿਹਾ, ਖੇਡਾਂ ਵੱਲ ਲੈ ਕੇ ਜਾ ਰਿਹਾ, ਉਸ 'ਚ ਸਾਡਾ ਇਹਨਾਂ ਨਾਲ ਪੂਰਾ ਸਪੋਰਟ ਹੈ।
ਰਵੀ ਜੀ, ਜਿਸ ਤਰ੍ਹਾਂ ਨਈ ਜਨਰੇਸ਼ਨ ਹੈ, ਉਹਦੇ ਯੂਥ ਨੂੰ ਕਿਆ ਮੈਸੇਜ ਦੇਣਾ ਚਾਹੋਗੇ ਤੁਸੀਂ?
ਨਈ ਜਨਰੇਸ਼ਨ ਦੇ ਯੂਥ ਨੂੰ ਇੱਕੋ ਹੀ ਮੈਸੇਜ ਹੈ ਕਿ ਜੀ ਪਹਿਲਾਂ ਤਾਂ ਆਪਾਂ ਜਿਵੇਂ ਆਪਣੇ ਸਾਡੀ ਜਿਹੜੀ ਜਨਰੇਸ਼ਨ ਸੀਗੀ, ਜਿਹੜੀ ਮਿਲੇਨੀਅਮ ਜਨਰੇਸ਼ਨ ਕਹਿੰਦੇ ਆ, ਉਹ ਕੀ ਕਰਦੇ ਸੀਗੇ, ਅਸੀਂ ਸਕੂਲ 'ਚੋਂ ਆਏ, ਆਪਦਾ ਗਰਾਊਂਡ 'ਚ ਜਾਂਦੇ ਸੀਗੇ, ਅਸੀਂ ਖੇਡਦੇ ਸੀਗੇ। ਅਤੇ ਅੱਜ ਕੱਲ੍ਹ ਦੇ ਜਿਹੜੀ ਜੈਨ ਜ਼ੀ ਹੋ ਗਈ ਅਤੇ ਜੈਨ ਐਕਸ ਹੋ ਗਈ, ਇਹ ਲੋਕ ਸਿਰਫ ਫੋਨਸ 'ਚ ਰਹਿੰਦੇ ਆ। ਪਹਿਲੀ ਗੱਲ ਤਾਂ ਫੋਨ ਤੋਂ ਥੋੜ੍ਹਾ ਦੂਰ ਰਹੋ, ਗਰਾਊਂਡ 'ਚ ਆਓ, ਆਪਦੀ ਸਿਹਤ ਵੱਲ ਧਿਆਨ ਦਿਓ, ਆਪਦੇ ਪੇਰੈਂਟਸ ਦੀ ਰਿਸਪੈਕਟ ਕਰੋ, ਧਰਮ ਦੀ ਰਿਸਪੈਕਟ ਕਰੋ ਅਤੇ ਸਮਾਜ ਸੇਵਾ ਲਈ ਕੰਮ ਕਰੋ।